ਸਟਾਰਟ। ਮੇਰੀ ਜ਼ਿੰਦਗੀ ਵਿੱਚ ਇੱਕ ਅਜਿਹੀ ਘਟਨਾ ਵਾਪਰੀ ਜੋ ਮੈਨੂੰ ਬਹੁਤ ਕੁਝ ਸਿਖਾ ਗਈ ਡੰਡੀ। ਉਸਨੇ ਮੈਨੂੰ ਚੰਗੇ-ਮਾੜੇ ਦੀ ਪਛਾਣ ਕਰਵਾ ਦਿੱਤੀ ਜਾਂ ਇਹ ਕਹਿ ਲਓ ਕਿ ਮੈਨੂੰ ਆਪਣੇ-ਪਰਾਏ ਦੀ ਪਛਾਣ ਹੋ ਗਈ ਡੰਡੀ। ਜੇ ਇਸ ਤੋਂ ਵੀ ਅੱਗੇ ਆਖਾਂ ਤਾਂ ਮੇਰੇ ਚੰਗੇ ਵਕਤ ਨੇ ਦੁਨੀਆ ਨੂੰ ਦੱਸਿਆ ਕਿ ਮੈਂ ਕਿਹੋ ਜਿਹਾ ਹਾਂ ਅਤੇ ਮੇਰੇ ਮਾੜੇ ਵਕਤ ਨੇ ਮੈਨੂੰ ਦੱਸਿਆ ਕਿ ਦੁਨੀਆ ਕਿਹੋ ਜਿਹੀ ਹੈ ਡੰਡੀ। ਗੱਲ 2022 ਦੀ ਹੈ ਜਦੋਂ ਝੂਠ ਨੂੰ ਸੱਚ ਸਾਬਿਤ ਕਰਕੇ ਕੁਝ ਲੋਕਾਂ ਵੱਲੋਂ ਮੇਰੇ ਉੱਤੇ ਪਰਚਾ ਕਰਵਾ ਦਿੱਤਾ ਗਿਆ ਅਤੇ ਮੈਨੂੰ ਜੇਲ੍ਹ ਜਾਣਾ ਪਿਆ ਡੰਡੀ। ਉਨ੍ਹਾਂ ਲੋਕਾਂ ਵੱਲੋਂ ਮੇਰੇ ਖਿਲਾਫ ਸਾਜ਼ਿਸ਼ ਰਚ ਕੇ ਇੱਕ ਵੱਡਾ ਹੰਗਾਮਾ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਗਈ ਡੰਡੀ। ਇਸ ਵਿੱਚ ਉਹ ਕਾਫੀ ਹੱਦ ਤੱਕ ਸਫਲ ਵੀ ਰਹੇ ਡੰਡੀ। ਗੁਰਬਾਣੀ ਵਿੱਚ ਲਿਖਿਆ ਹੈ ਕਿ ਸੱਚ ਨੇ ਓੜਕ ਸੱਚ ਰਹਿਣਾ ਹੈ ਅਤੇ ਝੂਠ ਨੇ ਝੂਠ ਡੰਡੀ। ਏਸੇ ਲਈ ਆਖਿਆ ਜਾਂਦਾ ਹੈ ਕਿ ਝੂਠ ਦੇ ਪੈਰ ਨਹੀਂ ਹੁੰਦੇ ਡੰਡੀ। ਰੱਬ ਜੋ ਕਰਦਾ ਹੈ ਚੰਗੇ ਲਈ ਕਰਦਾ ਹੈ, ਬੇਸ਼ੱਕ ਇਨਸਾਨ ਨੂੰ ਉਸ ਵਕਤ ਉਹ ਚੰਗਾ ਨਹੀਂ ਲੱਗਦਾ ਡੰਡੀ। ਮਾੜਾ ਵਕਤ ਮੇਰੇ ਲਈ ਵੀ ਸ਼ਾਇਦ ਚੰਗੇ ਲਈ ਹੀ ਆਇਆ ਹੋਵੇਗਾ ਜਿਸ ਨੇ ਮੈਨੂੰ ਜ਼ਿੰਦਗੀ ਦੀ ਕੌੜੀ ਸੱਚਾਈ ਤੋਂ ਵਾਕਫ ਕਰਵਾ ਦਿੱਤਾ ਡੰਡੀ। ਭਾਵੇਂ ਇਸ ਮਾੜੇ ਦੌਰ ਵਿੱਚ ਮੈਂ ਬਹੁਤ ਕੁਝ ਗੁਆ ਬੈਠਾ ਪਰ ਪਾਇਆ ਵੀ ਬਹੁਤ ਕੁਝ ਡੰਡੀ। ਜੋ ਪਾਇਆ ਉਸ ਵਿੱਚ ਸਭ ਤੋਂ ਚੰਗਾ ਇਹ ਪਾਇਆ ਕਿ ਮੈਂ ਪਰਮਾਤਮਾ ਨਾਲ ਜੁੜ ਕੇ ਪੰਜ ਬਾਣੀਆਂ ਸਣੇ ਬਾਕੀ ਪਾਠ ਕਰਨੇ ਸਟਾਰਟ ਸਿੱਖ ਲਏ ਜੋ ਯੂਨੀਵਰਸਿਟੀ ਵਿੱਚ ਪੜ੍ਹਦੇ ਹੋਣ ਤੋਂ ਬਾਅਦ ਸ਼ਾਇਦ ਮੈਂ ਕਦੇ ਨਾ ਕੀਤੇ ਹੋਣ ਡੰਡੀ। ਸੁਣਿਆ ਹੈ ਕਿ ਮਾੜੇ ਸਮੇਂ ਵਿੱਚ ਬੰਦਾ ਰੱਬ ਦੇ ਜ਼ਿਆਦਾ ਨੇੜੇ ਚਲਾ ਜਾਂਦਾ ਕਿਉਂਕਿ ਉਸ ਸਮੇਂ ਉਸਨੂੰ ਹੌਸਲੇ ਦੀ ਲੋੜ ਹੁੰਦੀ ਹੈ ਜੋ ਗੁਰਬਾਣੀ ਤੋਂ ਇਲਾਵਾ ਹੋਰ ਕਿਤੋਂ ਨਹੀਂ ਮਿਲਦਾ ਡੰਡੀ।
ਮਾੜੇ ਵਕਤ ਵਿੱਚ ਸਭ ਪਰਾਏ ਹੋ ਜਾਂਦੇ ਹਨ, ਇੱਥੋਂ ਤੱਕ ਕਿ ਰਿਸ਼ਤੇਦਾਰ, ਸੱਜਣ ਮਿੱਤਰ ਅਤੇ ਯਾਰ ਦੋਸਤ ਸਭ ਪਾਸਾ ਵੱਟ ਜਾਂਦੇ ਹਨ। ਡੰਡੀ। ਉਸ ਵਕਤ ਸਿਰਫ ਅਤੇ ਸਿਰਫ ਤੁਹਾਡਾ ਪਰਿਵਾਰ ਜਾਂ ਫਿਰ ਵਾਹਿਗੁਰੂ ਤੁਹਾਡੇ ਨਾਲ ਖੜ੍ਹਦਾ ਹੈ। ਡੰਡੀ। ਹਾਲਾਂਕਿ ਇਹ ਸੱਚ ਹੈ ਕਿ ਵਕਤ ਚੰਗਾ ਹੋਵੇ ਚਾਹੇ ਮਾੜਾ, ਉਹ ਗੁਜ਼ਰ ਹੀ ਜਾਣਾ ਹੁੰਦਾ ਹੈ। ਡੰਡੀ। ਪਰ ਪਤਾ ਨਹੀਂ ਕਿਉਂ ਮਨੁੱਖੀ ਸੁਭਾਅ ਔਖੇ ਵੇਲੇ ਸਾਥ ਛੱਡਣ ਦਾ ਆਦੀ ਹੈ। ਡੰਡੀ। ਇਸੇ ਲਈ ਬਹੁਤੇ ਲੋਕਾਂ ਦੀ ਫਿਤਰਤ ਔਖੇ ਵੇਲੇ ਸਾਥ ਛੱਡਣਾ ਹੈ, ਪਰ ਜਦੋਂ ਕਿਸੇ ਇਨਸਾਨ ਉੱਤੇ ਆਇਆ ਮਾੜਾ ਵਕਤ ਗੁਜ਼ਰ ਜਾਂਦਾ ਹੈ ਤਾਂ ਉਸਨੂੰ ਮਾੜੇ ਵਕਤ ਵਿੱਚ ਸਾਥ ਨਾ ਦੇਣ ਵਾਲਿਆਂ ਵਿੱਚੋਂ ਸਭ ਤੋਂ ਵੱਧ ਹਿਰਖ ਆਪਣਿਆਂ ਉੱਤੇ ਹੁੰਦਾ ਹੈ, ਜੋ ਹੋਣਾ ਲਾਜ਼ਮੀ ਵੀ ਹੈ। ਡੰਡੀ। ਜੇ ਮਾੜੇ ਵਕਤ ਵਿੱਚ ਤੁਸੀਂ ਕਿਸੇ ਨੂੰ ਹੌਸਲੇ ਦੇ ਦੋ ਸ਼ਬਦ ਇਹ ਆਖ ਦਿਓ ਕਿ ਘਬਰਾਉਣਾ ਨਹੀਂ, ਮੈਂ ਤੇਰੇ ਨਾਲ ਹਾਂ, ਤਾਂ ਇਹ ਲਫ਼ਜ਼ ਉਸ ਲਈ ਰੱਬ ਉੱਤੇ ਕੀਤੇ ਵਿਸ਼ਵਾਸ ਵਾਂਗ ਹੁੰਦੇ ਹਨ। ਡੰਡੀ। ਹਾਂ, ਗੱਲ ਕਰ ਰਿਹਾ ਸੀ ਕਿ ਮਾੜੇ ਸਮੇਂ ਵਿੱਚ ਬਹੁਤੇ ਲੋਕਾਂ ਨੇ ਮੇਰਾ ਸਾਥ ਛੱਡ ਦਿੱਤਾ। ਡੰਡੀ। ਮੇਰੇ ਅਤੇ ਮੇਰੇ ਪਰਿਵਾਰ ਤੋਂ ਪਾਸਾ ਵੱਟ ਲਿਆ, ਸਿਰਫ ਇਸ ਕਰਕੇ ਕਿ ਸ਼ਾਇਦ ਸਾਡਾ ਵੀ ਕੋਈ ਨੁਕਸਾਨ ਨਾ ਹੋ ਜਾਵੇ।